ਜੀ, ਭਗਵੰਤ ਮਾਨ ਦੀ ਤਾਂ ਕਿਕਲੀ ਲੋਕਾਂ ਨੇ ਆਪ ਹੀ ਪਾਤੀ। ਬੇਸ਼ਰਮ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਤੂੰ 92 ਸੀਟਾਂ ਜਿੱਤ ਗਿਆ। ਇੰਨੀ ਮਾੜੀ ਤੇ ਕਰਪਟ ਬੇਸ਼ਕਾਰੀ ਉਹਦੀ ਜਿਹਨੂੰ ਕਹਿੰਦੇ ਕਿ ਕਾਰਗੁਜ਼ਾਰੀ ਸੀ ਕਿ ਲੋਕਾਂ ਨੇ 92 ਐਮਐਲਏ ਤੋਂ ਅੱਜ 30 32 ਸੀਟਾਂ ਦੇ ਉੱਤੇ ਇਹਨਾਂ ਦੀ ਲੀਡ ਸਿਮਟ ਕੇ ਰਹਿ ਗਈ, ਤਿੰਨ ਸੀਟਾਂ ਦੇ ਉੱਤੇ ਆ ਗਏ। ਸਾਰੇ ਇਹਨਾਂ ਦੇ ਮੌਜੂਦਾ ਮੰਤਰੀ ਹਾਰ ਗਏ, ਵੱਡੇ ਵੱਡੇ ਲੀਡਰ ਹਾਰ ਗਏ। ਨੱਕ ਡਬੋ ਕੇ ਮੁੱਖ ਮੰਤਰੀ ਨੂੰ ਮਰ ਜਾਣਾ ਚਾਹੀਦਾ। ਪੰਜਾਬ ਦਾ ਹਾਲ ਕੀ ਆ? ਰੋਜ਼ ਲੋਕਾਂ ਨੂੰ ਫਿਰੌਤੀਆਂ ਆਈ ਜਾ ਰਹੀਆਂ ਨੇ, ਬੰਦੇ ਮਰੀ ਜਾਂਦੇ ਨੇ, ਨਸ਼ੇ ਦੇ ਨਾਲ ਸਾਡੇ 6-6 ਫੁੱਟ ਨੌਜਵਾਨ ਗੱਭਰੂ ਮਰ ਰਹੇ ਨੇ, ਬੇੜਾ ਗਰਕ ਹੋ ਗਿਆ, ਪਾਣੀ ਸਾਡਾ ਥੱਲੇ ਜਾਈ ਜਾ ਰਿਹਾ। ਹਿਮਾਚਲ ਦੇ ਅੰਦਰ ਸਾਡੇ ਬੰਦਿਆਂ ਨੂੰ ਕੁੱਟ ਮਾਰ ਦਿੱਤੀ ਕਰੀ ਜਾ ਰਹੀ ਆ। ਇੱਕ ਹੁਣ 4 ਲੱਖ ਕਰੋੜ ਦਾ ਕਰਜ਼ਾ ਹੋ ਗਿਆ। ਭਗਵੰਤ ਮਾਨ ਇੰਨਾ ਵਿਹਲਾ ਤੇ ਲਾਚਾਰ ਹੋ ਗਿਆ ਕਿ ਉਹਨੂੰ ਇਹ ਨਹੀਂ ਪਤਾ ਕਿ ਮੈਂ ਗੱਲ ਕੀ ਕਰਦੀ ਆ। ਕਿਕਲੀਆਂ ਪਾ ਪਾ ਕੇ ਆਪਦੀ ਕਿਕਲੀ ਪਵਾ ਲਈ, ਇਹਦੇ ਨਾਲ ਖੱਟਿਆ ਕੁਛ ਨਹੀਂ। ਉਹਦੇ ਮਾੜੇ ਚੁਟਕਲੇ ਤੇ ਜੋਕਸ ਕਰਕੇ punjab ਦਾ ਬੇੜਾ ਗਰਕ ਕੇ ਸੱਤਿਆਨਾਸ਼ ਹੋ ਗਿਆ।
ਫਿਰੌਤੀਆਂ ਦੀਆਂ ਧਮਕੀਆਂ ਆ ਰਹੀਆਂ ਨੇ, ਵਿਦੇਸ਼ਾਂ ਦੇ ਵਿੱਚੋਂ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ, ਇੰਨੇ ਕਰੋੜ ਦੀ ਫਿਰੌਤੀ ਦੇ ਦਿਓ, ਨਹੀਂ ਤਾਂ ਗੋਲੀਆਂ ਚਲਾ ਦਿਆਂਗੇ, ਉਹ ਕਰ ਦਿਆਂਗੇ। ਇਹਨੂੰ ਜਿਹੜੀ ਠੱਲ੍ਹ ਕਿੱਦਾਂ ਪਾਈ ਜਾ ਸਕਦੀ ਹੈ? ਜਿਹੜਾ ਗੈਂਗਸਟਰਵਾਦ punjab ਦੇ ਵਿੱਚ ਇੰਨਾ ਵੱਧ ਗਿਆ, ਇਹਨੂੰ ਕਿੱਦਾਂ ਹੱਲ ਕੀਤਾ ਜਾ ਸਕਦਾ?
ਇਹਨੂੰ ਉਂਝ ਹੀ ਹੱਲ ਕੀਤਾ ਜਾਣਾ ਚਾਹੀਦਾ ਜਿਵੇਂ ਕਮਿਊਨਿਸਟ ਪਾਰਟੀ ਚਾਈਨਾ ਦੇ ਅੰਦਰ ਕਰਦੀ ਆ, ਨਾਰਥ ਕੋਰੀਆ ਦੇ ਅੰਦਰ ਕਰਦੀ, ਰਸ਼ੀਆ ਦੇ ਅੰਦਰ ਕਰਦੀ ਆ। ਤੇ ਦੂਰ ਕਿਉਂ ਜਾਣਾ, ਜੋ ਯੋਗੀ ਸਰਕਾਰ ਯੂਪੀ ਦੇ ਅੰਦਰ ਕਰਦੀ ਆ, ਮੈਂ ਤੋਂ ਵੱਧ ਨਹੀਂ ਬੋਲੂਗਾ। ਜਿਹੜੇ ਗੈਰ ਸਮਾਜਿਕ ਅਨਸਰ ਨੇ, ਜਿਹੜੇ ਸਮੈਕ ਵੇਚਦੇ ਨੇ, ਫਿਰੌਤੀਆਂ ਕਰਦੇ ਗੈਂਗਸਟਰ, ਉਹਨਾਂ ਦੀ ਪ੍ਰਾਪਰਟੀ ਜ਼ਬਤ ਕਰਕੇ ਪਰਿਵਾਰ ਉਹਨਾਂ ਦੇ ਜੇਲ੍ਹ ਦੇ ਅੰਦਰ ਸੁੱਟੋ ਤੇ ਨਾਲ ਸਾਰੇ ਬੰਦਿਆਂ ਦੇ ਉੱਤੇ ਸਖਤੀ ਦੇ ਨਾਲ ਕਾਰਵਾਈ ਕਰਕੇ ਉਹਨਾਂ ਨੂੰ ਸਲਾਖਾਂ ਪਿੱਛੇ ਦਿਓ ਤੇ ਐਨਕਾਊਂਟਰਾਂ ਦੇ ਨਾਲ ਕਰੋ। ਤੇ ਮੈਂ ਤਾਂ ਕਹਿੰਦਾ ਬੇੜਾ ਗਰਕ ਹੋ ਗਿਆ ਇਸ ਸਰਕਾਰ ਨੇ ਜੋ ਸਾਡਾ punjab ਦਾ ਕਰ ਦਿੱਤਾ। ਸੋਚ ਵੀ ਨਹੀਂ ਸਕਦੇ ਕਿ ਬਦਲਾਵ ਕੀ ਲੈ ਕੇ ਆਉਣਾ ਸੀ, ਬਦਲਾਵ ਨਹੀਂ, ਇਹਨਾਂ ਨੇ ਬੇੜਾ ਗਰਕ ਕੀਤਾ ਆ। ਲੋਕਾਂ ਨੇ ਇਹਨਾਂ ਨੂੰ 19 ਦੇ ਅੰਦਰ 92 ਤੋਂ 30 ਤੇ ਲਿਆਤਾ ਤੇ 30 ਤੋਂ ਮੈਨੂੰ ਲੱਗਦਾ 2027 ਦੀ ਇਲੈਕਸ਼ਨ ਤਿੰਨਾਂ ਚੌਹਾਂ ਤੇ ਲਿਆ ਦੇਣਾ। Raja warring ਜਿਹੜਾ ਕਹਿੰਦਾ ਇੰਦਰਾ ਗਾਂਧੀ ਮੇਰੀ ਮਾਂ ਆ, ਦੁਰ ਫਿੱਟੇ ਮੂੰਹ ਇਹੋ ਜਿਹੇ ਬੰਦਿਆਂ ਦਾ ਜਿਨ੍ਹਾਂ ਨੇ ਇਹੋ ਜਿਹੀ ਫਜ਼ੂਲ ਗੱਲਾਂ ਕੀਤੀਆਂ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿਹੜੇ ਖਡੂਰ ਸਾਹਿਬ ਹਲਕੇ ਤੋਂ ਜਿੱਤੇ ਨੇ, ਸ਼ਰਮ ਆਉਣੀ ਚਾਹੀਦੀ ਆ। ਜਿੰਨੀ ਸੈਂਟਰ ਦੀ ਸਰਕਾਰ ਆ, ਜੇ ਉਹਨਾਂ ਤੇ ਐਨਐਸਏ ਲੱਗੀ ਆ, ਤੁਸੀਂ ਐਨਐਸਏ ਹੋਰ ਇੱਕ ਸਾਲ ਕਰਤੀ। ਜੇ ਉਹਨਾਂ ਦੇ ਉੱਤੇ ਇੰਨੇ ਦੋਸ਼ ਸੀ ਤੇ ਲੋਕੀ ਮੂਰਖ ਆ। ਮੀਂਹ ਜਿਹੜਾ ਸਾਡਾ ਇੰਦਰ ਦੇਵਤਾ ਸਾਡੇ ਨਾਲ ਰੁੱਸਿਆ ਹੋਇਆ ਆ, ਸੋ ਇਹਦਾ ਇੱਕ ਬਹੁਤ ਵੱਡਾ ਕਾਰਨ ਆ। ਆਉਣ ਵਾਲੇ ਦਿਨਾਂ ਸਾਨੂੰ ਤੇ punjab ਨੂੰ ਬਿਜਲੀ ਦਾ ਸੰਕਟ ਵੇਖਣ ਨੂੰ ਮਿਲ ਸਕਦਾ। ਦੁਰ ਫਿੱਟੇ ਮੂੰਹ ਇਹੋ ਜਿਹੇ ਬੰਦਿਆਂ ਤੇ ਜਿਹੜੇ ਅੱਗਾਂ ਲਾ ਰਹੇ ਨੇ। ਬੇੜਾ ਬਹਿ ਜੇ ਉਹਨਾਂ ਸਰਕਾਰਾਂ ਦਾ ਜਿਨ੍ਹਾਂ ਨੇ ਇਹਨਾਂ ਬੰਦਿਆਂ ਦੇ ਉੱਤੇ, ਕਿਸਾਨ ਨਹੀਂ, ਦੁਨੀਆ ਦੇ ਜਿਹਨੂੰ ਮੈਂ ਕਹੂੰਗਾ ਰਾਖਸ਼ ਕਹੂੰਗਾ, ਜਿਨ੍ਹਾਂ ਨੂੰ ਇੰਨੀ ਸ਼ਰਮ ਨਹੀਂ ਹੈਗੀ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿਹਦਾ ਜੀ ਕਰੇ ਫੋਨ ਚੱਕੀ ਜਾਂ ਫਿਰ ਆਪਣੇ ਚਾਪਲੂਸਾਂ ਨੂੰ ਕਹਿ ਕੇ ਕਰ ਦਿੰਦੇ। ਰਵੀ ਕਰਨ ਕਾਲੋ, ਲੋਕੀ 20-20 ਹਜ਼ਾਰ, 30-30 ਹਜ਼ਾਰ ਤੇ ਹਾਰੇ, ਰਵੀ ਕਰਨ ਡਿਪਟੀ ਸੀਐਮ ਤੋਂ 200 ਵੋਟ ਤੇ ਹਾਰਿਆ, ਉਹਨੂੰ ਪਾਰਟੀ ਚੋਂ ਬਾਹਰ ਕਰਤਾ। ਅੰਮ੍ਰਿਤਸਰ ਤਲਬੀਰ ਗਿੱਲ ਪਾਰਟੀ ਛੱਡ ਗਿਆ, ਕੋਟ ਖਾਲਸੇ ਵਾਲਾ ਹਰਜਿੰਦਰ ਛੱਡ ਗਿਆ। ਮੇਰੇ ਹਿਸਾਬ ਨਾਲ punjab ਦੀ ਸਭ ਤੋਂ ਵੱਡਾ, punjab ਦੇ ਅੰਦਰ ਜੇ ਕੋਈ ਸਿਆਸੀ ਪਰਿਵਾਰ ਹੈ, ਕੈਰੋਂ ਪਰਿਵਾਰ। ਇੰਨੇ ਵੱਡੇ ਮੰਤਰੀ ਰਹੇ, ਚਾਰ ਵਾਰ ਦੇ ਪੱਟੀ ਹਲਕੇ ਦੀ ਨੁਮਾਇੰਦਗੀ ਕਰਦੇ ਰਹੇ, ਫਾਦਰ ਉਹਨਾਂ ਦੇ ਐਮਪੀ ਰਹੇ, ਦਾਦਾ ਜੀ ਮਹਾ punjab ਦੇ ਮੁੱਖ ਮੰਤਰੀ ਰਹੇ। ਕਿੰਨੀ ਵੱਡੀ ਉਹਨਾਂ ਦੀ ਲੈਗੇਸੀ ਹੈ। ਪੀਜੀਆਈ ਬਣਾ ਕੇ ਦਿੱਤਾ, ਭਾਖੜਾ ਡੈਮ ਬਣਾ ਕੇ ਦਿੱਤਾ, punjab ਦੇ ਅੰਦਰ ਸੇਮ ਖਤਮ ਕਰਕੇ ਦਿੱਤੀ, ਯੂਨੀਵਰਸਿਟੀਜ਼ ਬਣਾਈਆਂ। ਉਹਨਾਂ ਦੇ ਪੋਤਰੇ ਨੂੰ, ਸਰਦਾਰ ਦੇਸ਼ਤਾਪ ਸਿੰਘ ਕੈਰੋਂ ਨੂੰ, ਇੱਕ ਹੋਰ ਲੀਡਰ ਦੇ ਨਾਲ ਜੋ ਉਹਨਾਂ ਦੀ ਨਿੱਜੀ ਤਲਖੀ ਸੀ, ਬਾਹਰ ਕਰਤਾ। ਮੈਂ ਹੈਰਾਨ ਹਾਂ ਅਕਾਲੀ ਦਲ ਕਿਹੜੇ ਪਾਸੇ ਤੁਰ ਪਿਆ।
punjab ਦੇ ਵਿੱਚ ਕਈ ਮੁੱਦੇ ਹਮੇਸ਼ਾ ਭਖਦੇ ਰਹਿੰਦੇ ਨੇ। ਜੇਕਰ ਗੱਲ ਕਰੀਏ ਜਿਹੜੇ ਅੱਜ ਦੇ ਦਿਨਾਂ ਦੇ ਵਿੱਚ ਬਿਜਲੀ ਦਾ ਮੁੱਦਾ ਜਿਹੜਾ ਕਾਫੀ ਡੂੰਘਾ ਜਿਹੜਾ ਮੁੱਦਾ ਬਣਿਆ ਹੋਇਆ, ਸਿਆਸਤ ਵੀ ਕਾਫੀ punjab ਦੀ ਗਰਮਾਈ ਹੋਈ ਸੀਗੀ। ਸੋ ਤਮਾਮ ਗੱਲਾਂ ਜਿਹੜੀਆਂ ਨੇ ਉਹ ਅੱਜ ਕਰਾਂਗੇ ਸਿਆਸਤ ਦੀ ਡੂੰਘੀ ਸਮਝ ਰੱਖਣ ਵਾਲੇ ਅਰਜੁਨ ਸੰਧੂ ਸਰਹਾਲੀ ਤੋਂ, ਜਿਹੜੇ ਇੱਕ ਨੌਜਵਾਨ ਨੇ, ਕਾਫੀ ਡੂੰਘੀ ਸਮਝ ਰੱਖਦੇ ਨੇ punjab ਦੇ ਮੁੱਦਿਆਂ ਦੀ। ਸੋ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ punjab ਦੇ ਕਈ ਅਹਿਮ ਮੁੱਦਿਆਂ ਦੇ ਉੱਪਰ। ਸੋ ਸੰਧੂ ਸਾਹਿਬ ਦਾ ਸਵਾਗਤ ਹੈ ਜੀ।
ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਵਸਾਈ ਨਗਰੀ ਤਰਨਤਾਰਨ ਸਾਹਿਬ ਵਿਖੇ ਸਾਡੇ ਨਾਲ ਤੁਸੀਂ interview ਕਰਨ ਆਏ ਜੀ, ਤੁਹਾਡਾ ਜੀ ਆਇਆਂ ਨੂੰ, ਧੰਨਵਾਦ।
ਸੋ ਸੰਧੂ ਸਾਹਿਬ, ਸਭ ਤੋਂ ਪਹਿਲਾਂ ਜੇ ਗੱਲ ਕਰ ਲਈਏ ਜਿਹੜਾ ਮੁੱਦਾ ਭਖਿਆ ਹੋਇਆ ਵਾ ਬਿਜਲੀ ਨੂੰ ਲੈ ਕੇ, ਅੱਜ ਕੱਲ੍ਹ ਜਿਹੜੀ ਬਿਜਲੀ ਦੀ ਖਪਤ ਬਹੁਤ ਜ਼ਿਆਦਾ ਵੱਧ ਗਈ ਹੈ, 43% ਜਿਹੜੀ ਬਿਜਲੀ ਦੀ ਖਪਤ ਵੱਧ ਗਈ ਆ, ਲੰਬੇ ਲੰਬੇ ਲੋਕਾਂ ਨੂੰ ਕੱਟ ਜਿਹੜੇ ਦੇਖਣ ਨੂੰ ਮਿਲ ਰਹੇ ਆ। ਲੇਕਿਨ ਕੀ ਕਾਰਨ ਸਮਝਦੇ ਹੋ? ਜੇਕਰ ਗੱਲ ਕਰੀਏ ਪਿਛਲੇ ਦਿਨੀ bhagwant mamm ਸਾਹਿਬ ਕਹਿ ਰਹੇ ਸੀ ਕਿ ਬਿਜਲੀ punjab ਕੋਲ ਕਾਫੀ ਆ, ਕੋਲਾ ਕਾਫੀ ਆ, ਲੇਕਿਨ ਇੱਕੋ ਦਮ ਜਿਹੜੀ ਇੰਨੀ ਕਮੀ ਆ ਰਹੀ ਆ ਬਿਜਲੀ ਦੀ, ਨਵੀਆਂ ਹਦਾਇਤਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ ਨੇ, ਕਹਿੰਦੇ 7 ਵਜੇ ਤੱਕ ਸ਼ਾਇਦ ਦੁਕਾਨਾਂ ਬੰਦ ਕਰਵਾ ਦਿੱਤੀਆਂ ਜਾਣ, ਇਹਨੂੰ ਕਿੱਦਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਜੀ ਜੇ ਮੈਂ ਬਿਜਲੀ ਦੇ ਸੰਕਟ ਦੀ ਗੱਲ ਕਰਾਂ, punjab ਦੇ ਅੰਦਰ 12-12, 14 ਘੰਟੇ ਦੇ ਕੱਟ ਲੱਗਦੇ ਸੀ, ਕਿਉਂਕਿ ਅਸੀਂ ਨਿਰਪੱਖਤਾ ਨਾਲ ਗੱਲ ਕਰਨੀ ਆ। 2007 ਤੋਂ 17 ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਆਈ, ਤਦੋਂ punjab ਦੇ ਅੰਦਰ ਨਵੇਂ ਥਰਮਲ ਪਲਾਂਟ ਲਿਆਂਦੇ ਗਏ। ਆਪਣੇ ਲਹਿਰੇ ਮੁਹੱਬਤ ਹੋ ਗਿਆ, ਗੋਇੰਦਵਾਲ ਸਾਹਿਬ ਹੋ ਗਿਆ ਤੇ ਬਠਿੰਡੇ ਹੋ ਗਿਆ, ਇਹੋ ਜਿਹੇ ਥਰਮਲ ਪਲਾਂਟ ਜਿਹੜੇ ਲਿਆ ਕੇ ਦਿੱਤੇ ਗਏ, ਬਿਜਲੀ ਸਰਪਲਸ ਕੀਤੀ। ਪਰ ਉਹਦੇ ਬਾਅਦ ਉਸੇ ਸਰਕਾਰ ਦੇ ਉੱਤੇ ਉਹਨਾਂ ਨੇ ਲਾਏ ਕਿ ਜਿਹੜੇ ਪਾਵਰ ਐਗਰੀਮੈਂਟ ਕੀਤੇ ਇਹ ਗਲਤ ਨੇ ਪ੍ਰਾਈਵੇਟ ਫਰਮਾਂ ਦੇ ਨਾਲ ਲੰਬੇ ਸਮੇਂ ਲਈ। ਫਿਰ ਕਾਂਗਰਸ ਸਰਕਾਰ ਆਈ, ਕਾਂਗਰਸ ਸਰਕਾਰ ਦੇ ਵੇਲੇ ਸਭ ਤੋਂ ਵੱਧ ਬਿਜਲੀ ਦੇ ਕੱਟ ਲੱਗਣੇ ਸ਼ੁਰੂ ਹੋ ਗਏ, ਕਦੀ 5-5, 10-10 ਘੰਟੇ ਦੇ ਕੱਟ ਲੱਗਣੇ ਸ਼ੁਰੂ ਹੋ ਗਏ। ਉਹਦੇ ਬਾਅਦ ਆਮ ਪਾਰਟੀ ਆ ਗਈ, ਸੋ ਇੰਨਾ ਸੁਧਾਰ ਨਹੀਂ ਹੈ। ਪਰ ਇੱਕ ਚੀਜ਼ ਇਹਨਾਂ ਨੇ ਚੰਗੀ ਕੀਤੀ, ਜਿਹੜੀ ਪਛਵਾੜਾ ਕੋਲ ਮਾਈਨ ਹੈ ਝਾਰਖੰਡ ਦੇ ਅੰਦਰ, ਉਹ ਜਿਹੜੀ punjab ਦੇ ਅਲੋਟਡ ਸੀ ਉੱਥੋਂ ਕੋਲ ਆਉਣਾ ਸਟਾਰਟ ਆ। ਬਿਜਲੀ ਦੀ ਕਮੀ ਤਾਂ ਨਹੀਂ ਆ ਰਹੀ, ਪਰ ਜੇ ਅਸੀਂ ਐਨਵਾਇਰਮੈਂਟ ਦੇ ਨਾਲ ਤੇ ਸਾਰਾ ਕੁਝ ਜੋੜ ਕੇ ਵੇਖੀਏ, ਬਿਜਲੀ ਦਾ ਹੈ ਕਿ ਅੱਜ ਦੇ ਵੇਲੇ 16,000 ਜਿਹੜੀ ਕਿਲੋਵਾਟ punjab ਦੀ ਸਪਲਾਈ ਆ ਉਹ ਮੈਕਸਿਮਮ ਲਿਮਿਟ ਆ, ਤੇ ਅਸੀਂ ਉਹ ਲਿਮਿਟ ਟੱਪ ਚੁੱਕੇ ਆ। ਜਿਹੜਾ ਝੋਨਾ ਆ ਉਹ ਆਪਣਾ ਪੀਕ ਸੀਜ਼ਨ ਦੇ ਉੱਤੇ ਪਹੁੰਚ ਗਿਆ ਆ। ਨਾਲ ਸਰਕਾਰਾਂ ਨੇ ਕਿਉਂਕਿ ਸਾਨੂੰ ਫਰੀਬੀਜ਼ ਦਿੱਤੀਆਂ ਨੇ, ਜਿਹੜਾ ਜੋ ਬਿਜਲੀ ਦੇ ਮੋਟਰਾਂ ਦੇ ਬਿੱਲ ਮਾਫ ਆ, ਬਿਜਲੀ ਫ੍ਰੀ ਆ। ਸੋ ਉਹਦੇ ਕਰਕੇ ਜਿਹੜਾ ਡੋਮੈਸਟਿਕ ਪਾਵਰ ਸਪਲਾਈ ਆ ਤੇ ਜਿਹੜਾ ਕਿਸਾਨੀ ਦਾ ਪਾਵਰ ਸਪਲਾਈ ਆ, ਉਹਦੇ ਤੇ ਬਹੁਤ ਜ਼ਿਆਦਾ ਬੋਝ ਪੈਂਦਾ ਆ। ਉੱਤੋਂ ਮੀਂਹ ਜਿਹੜਾ ਸਾਡਾ ਇੰਦਰ ਦੇਵਤਾ ਸਾਡੇ ਨਾਲ ਰੁੱਸਿਆ ਹੋਇਆ ਆ, ਸੋ ਇਹਦਾ ਇੱਕ ਬਹੁਤ ਵੱਡਾ ਕਾਰਨ ਆ। ਆਉਣ ਵਾਲੇ ਦਿਨਾਂ ਸਾਨੂੰ ਤੇ punjab ਨੂੰ ਬਿਜਲੀ ਦਾ ਸੰਕਟ ਵੇਖਣ ਨੂੰ ਮਿਲ ਸਕਦਾ ਆ, ਕਿਉਂਕਿ ਇੰਨਾ ਜ਼ਿਆਦਾ ਸਾਡੇ ਜਿਹੜੇ ਟਰਾਂਸਫਾਰਮਰ ਨੇ, ਸਾਡੇ ਮੀਟਰ ਨੇ, ਬਿਜਲੀ ਘਰ ਤਪ ਗਏ ਨੇ ਗਰਮੀ ਕਰਕੇ, ਉਹਨਾਂ ਦੇ ਪਾਣੀ ਪਿਆ ਨਹੀਂ। ਸੋ ਕਈ ਥਾਵਾਂ ਦੇ ਉੱਤੇ ਫਾਲਟ ਆ ਰਹੇ ਨੇ ਤੇ ਕਈਆਂ ਦੇ ਬਿਜਲੀ ਦੇ ਗ੍ਰਿਡ ਬਹਿ ਗਏ ਨੇ, ਇਹਦੀ ਵੀ ਕੰਪਲੇਨ ਹੈ।
ਸੋ ਜੇਕਰ ਗੱਲ ਕਰੀਏ, ਹਮੇਸ਼ਾ punjab ਦੇ ਜਿਹੜੇ ਕੰਟਰੈਕਟ ਹੁੰਦੇ ਨੇ ਬਿਜਲੀਆਂ ਦੇ ਲੈ ਕੇ, ਸਮਝੌਤੇ ਹੁੰਦੇ ਨੇ, ਉਹਨੂੰ ਹਮੇਸ਼ਾ ਲੈ ਕੇ ਘੇਰਿਆ ਜਾਂਦਾ ਸਰਕਾਰਾਂ ਨੂੰ। ਕਹਿੰਦੇ ਅਸੀਂ ਸਮਝੌਤੇ ਹੀ ਗਲਤ ਕਰਦੇ ਹਾਂ। ਲੇਕਿਨ ਹੁਣ ਗੱਲ ਕਰੀਏ, ਦਿੱਲੀ ਦੇ ਵਿੱਚ ਵੀ ਸੰਕਟ ਆਇਆ ਹੋਇਆ ਵਾ, ਕਈ ਇਲਾਕਿਆਂ ਵਿੱਚ ਪਾਣੀ ਨਹੀਂ ਮਿਲ ਰਿਹਾ। ਪਾਣੀ ਨੂੰ ਲੈ ਕੇ ਲੋਕਾਂ ਦਾ ਸੰਕਟ ਬਣਿਆ, ਲੋਕੀ ਬਾਹਰੋਂ ਟੈਂਕ ਮੰਗਵਾ ਕੇ ਜਿਹੜਾ ਆਪਣਾ ਗੁਜ਼ਾਰਾ ਕਰ ਰਹੇ ਆ, ਲੇਕਿਨ ਫਿਰ ਵੀ ਪਾਣੀ ਦੀ ਜਿਹੜੀ ਕਮੀ ਆ ਰਹੀ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਜੇਕਰ ਜਿਹੜਾ punjab ਦਾ ਮਾਹੌਲ ਹੈ?
ਜੀ, ਇਹਦੇ ਤੋਂ ਮੈਂ ਸਰਕਾਰਾਂ ਤੋਂ ਹਟ ਕੇ ਆਮ ਨਾਗਰਿਕ ਤੇ ਆਮ ਜਨਤਾ ਦੇ ਉੱਤੇ ਵਿਸ਼ਵਾਸ ਦੀ ਗੱਲ ਕਰਨਾ ਚਾਹੂੰਗਾ। ਅਸੀਂ ਅੱਜ ਕੀ ਕਰ ਬੈਠੇ ਆ? ਝੋਨਾ ਲਾ ਕੇ, ਕਣਕ ਕਪਾਹ ਲਾ ਕੇ ਸਾਡਾ ਜਿਹੜਾ punjab ਦਾ ਪਾਣੀ ਉਹ ਡੇਂਜਰ ਜ਼ੋਨ 'ਚ ਚਲ ਗਿਆ। ਮੈਂ ਕੱਲ੍ਹ ਹੀ ਫੇਸਬੁੱਕ ਤੇ ਇੱਕ ਵੀਡੀਓ ਵੇਖਦਾ ਸੀ, ਸਰਹੰਦ, ਫਤਿਹਗੜ੍ਹ ਸਾਹਿਬ ਤੇ ਇੱਕ ਰੋਪੜ ਦੇ ਅੰਦਰ ਇੱਕ ਪਿੰਡ 'ਚੋਂ ਪਾਣੀ ਮੁੱਕ ਗਿਆ। 13,000 ਪਿੰਡਾਂ 'ਚੋਂ ਸ਼ੁਰੂਆਤ ਹੋ ਗਈ ਹੈ। ਆਉਣ ਵਾਲੇ ਸਮੇਂ ਦੇ ਅੰਦਰ ਪਾਣੀ ਦੀ ਕਿੱਲਤ ਤੇ ਘਾਟ ਹੋਣੀ ਬਰਕਰਾਰ ਹੈ। ਇਹਦਾ ਮੁੱਖ ਦੋਸ਼ੀ ਅਸੀਂ ਹਿਊਮਨ, ਸਾਡਾ ਮੈਨਕਾਈਂਡ ਆ। ਕਿਉਂ? ਪਾਣੀ ਕਿੱਥੋਂ ਰਿਲੇਟਡ ਆ? ਜਿੰਨੇ ਰੁੱਖ ਲਾਵਾਂਗੇ, ਜਿੰਨੀ ਹਰਿਆਲੀ ਹੋਏਗੀ, ਓਨੇ ਮੀਂਹ ਵੱਧ ਪੈਣਗੇ, ਓਨਾ ਪਾਣੀ ਪਏਗਾ। ਜੇ ਅਸੀਂ ਵਧੀਆ ਫਸਲਾਂ ਲਾਵਾਂਗੇ, ਕਣਕ ਝੋਨੇ ਦੀ ਨਾੜ ਨੂੰ ਨਾ ਅੱਗ ਲਾਈਏ, ਪੋਲਿਊਸ਼ਨ ਨਹੀਂ ਹੁੰਦੀ, ਸਾਡਾ ਕਿੰਨਾ ਬਚਾਅ ਹੁੰਦਾ।
ਇੱਥੇ ਤੁਸੀਂ ਗੱਲ ਕੀਤੀ ਝੋਨਿਆਂ ਦੀ, ਜਿਵੇਂ ਹੁਣ ਫਿਲਹਾਲ ਪਿਛਲੇ ਦਿਨਾਂ ਦੇ ਵਿੱਚ ਗਰਮੀ ਨੂੰ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਲੋਕੀ ਗਰਮੀ ਦੇ ਕਾਰਨ ਜਿਹੜਾ ਦੋਸ਼ ਕਿਸਾਨਾਂ ਨੂੰ ਦੇ ਰਹੇ ਆ ਕਿ ਜਿਹੜੀ ਅੱਗ ਲਗਾਈ ਗਈ ਆ ਪੈਲੀਆਂ ਨੂੰ, ਜਿਹੜੇ ਫੂਕਿਆ ਗਿਆ, ਉਹਦੇ ਕਰਕੇ ਕਹਿੰਦੇ ਨੇ ਕਿ ਤਾਪਮਾਨ ਬੜਾ ਵੱਧ ਗਿਆ। ਉਹਨੂੰ ਦੇਖ ਕੇ ਕਿੱਦਾਂ ਲੱਗਦਾ ਕਿ ਜਿਹੜੇ ਅੱਗ ਲਗਾਣੀ ਸਹੀ ਮੰਨਦੇ ਹੋ ਜਾਂ ਗਲਤ ਮੰਨਦੇ ਹੋ?
ਮੈਂ ਤਾਂ ਜੀ ਇੱਕੋ ਹੀ ਗੱਲ ਕਰੂੰਗਾ, ਦੁਰ ਫਿੱਟੇ ਮੂੰਹ ਇਹੋ ਜਿਹੇ ਬੰਦਿਆਂ ਤੇ ਜਿਹੜੇ ਅੱਗਾਂ ਲਾ ਰਹੇ ਨੇ। ਬੇੜਾ ਬਹਿ ਜੇ ਉਹਨਾਂ ਸਰਕਾਰਾਂ ਦਾ ਜਿਨ੍ਹਾਂ ਨੇ ਇਹਨਾਂ ਬੰਦਿਆਂ ਦੇ ਉੱਤੇ, ਕਿਸਾਨ ਨਹੀਂ, ਮੈਂ ਉਹਨਾਂ ਨੂੰ ਦੁਨੀਆ ਦੇ ਤੇ ਹਿਊਮਨ ਕਾਈਂਡ, ਯਾਨੀ ਦੁਨੀਆ ਦੇ ਜਿਹਨੂੰ ਮੈਂ ਕਹੂੰਗਾ ਰਾਖਸ਼ ਕਹੂੰਗਾ, ਜਿਨ੍ਹਾਂ ਨੂੰ ਇੰਨੀ ਸ਼ਰਮ ਨਹੀਂ ਹੈਗੀ ਕਿ ਸਾਡੇ ਜਿਹੜੇ ਰੁੱਖ ਲੱਗੇ ਨੇ ਨਾਲ ਪਰਾਲੀ ਸਾੜਨ ਦੇ, ਨਾਲ ਕਣਕ ਦੀ ਨਾੜ ਸਾੜਨ ਦੇ ਨੇ, ਨਾਲ ਦੀ ਨਾਲ ਰੁੱਖ ਸਾੜ ਤੇ ਨਾਲ ਦੀ ਨਾਲ ਜਿਹਨੇ ਦੇ ਜਿਹਨੇ 100-100 ਸਾਲ ਪੁਰਾਣੇ ਬੋਹੜ, ਟਾਹਲੀਆਂ, ਨਿੰਮ, ਧਰੇਗਾ ਲੱਗਿਆ ਸੀ, ਉਹ ਸਾੜਤੀਆਂ, ਜਿਹੜੀ ਵਾਈਲਡ ਲਾਈਫ ਆ ਉਹ ਸਾੜ ਕੇ ਰੱਖ ਦਿੱਤੀ। ਪਾਣੀ ਇੱਥੇ ਪਹੁੰਚਣਾ ਕਿਹੜੇ ਪਾਸੇ ਆ?
ਇੱਕ ਆਪਣੇ punjab ਦੇ ਮਾਝੇ ਦੇ ਮੁੰਡਾ ਸੀਗਾ ਜਿਹਦੀ ਵੀਡੀਓ ਬੜੀ viral ਹੋਈ ਸੀਗੀ। ਉਹਨੇ ਕਿਹਾ ਕਿ ਜਦੋਂ ਮੀਂਹ ਪੈਂਦਾ ਤੇ ਜਦੋਂ ਫਸਲਾਂ ਖਰਾਬ ਹੁੰਦੀਆਂ ਨੇ, ਉਦੋਂ ਅਸੀਂ ਸਰਕਾਰ ਕੋਲ ਮੁਆਵਜ਼ੇ ਦੀ ਮੰਗ ਕਰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਜਿਹੜੀ ਕੁਦਰਤ ਦੀ ਕਰੋਪੀ ਹੋਈ ਆ, ਗੜੇਮਾਰੀ ਨਾਲ ਫਸਲਾਂ ਖਰਾਬ ਹੋਈਆਂ ਨੇ, ਉਹਦੀ ਜ਼ਿੰਮੇਵਾਰ ਸਰਕਾਰ ਨੂੰ ਮੰਨ ਦਿੰਦੇ ਹਾਂ। ਤੇ ਜਦੋਂ ਅਸੀਂ ਇੱਦਾਂ ਅੱਗ ਲਾਉਂਦੇ ਹਾਂ, ਲੋਕਾਂ ਨੂੰ ਸਾਹ ਦੀ ਬਿਮਾਰੀਆਂ ਹੁੰਦੀਆਂ ਨੇ, ਗਰਮੀਆਂ ਹੁੰਦੀਆਂ ਨੇ। ਅੱਜ ਮਈ ਦੇ ਮਹੀਨੇ ਵਿੱਚ ਅਸੀਂ ਦੇਖਿਆ ਕਿ 45 ਪਾਰ ਟੈਂਪਰੇਚਰ ਜਾਂਦਾ ਦਿਖਿਆ, ਤੇ ਕਹਿੰਦੇ ਉਹ ਕੁਦਰਤ ਦੀ ਕਰੋਪੀ ਨਹੀਂ ਹੈ ਜਿਹੜੀ ਅਸੀਂ ਖੇਡ ਰਹੇ ਹਾਂ।
ਇਹ ਕੁਦਰਤ ਦਾ ਜੋ global warming, ozone layer depletion ਹੈ, ਇਹਦੇ ਅੰਦਰ ਆਪਾਂ ਪੂਰੀ ਉਮਰ ਸਰਕਾਰਾਂ ਦੇ ਭਾਂਡਾ ਫੋੜਦੇ ਆ। ਸਰਾਸਰ ਸਾਡੇ ਬੰਦਿਆਂ ਦੀ, ਸਾਡੇ ਕਿਸਾਨਾਂ ਦੀ, ਸਾਡੇ ਨਾਗਰਿਕਾਂ ਦੀ ਗਲਤੀ ਹੈ। ਲੋਕਾਂ ਨੂੰ ਸਿਆਣਪ ਹੀ ਨਹੀਂ ਹੈਗੀ। ਜੇ ਮੋਟਰ ਤੁਹਾਨੂੰ 8 ਘੰਟੇ ਫ੍ਰੀ ਦਿੱਤੀ ਤੇ ਜੇ 2 ਘੰਟੇ ਚੱਲ ਜੇ, ਉਹ 2 ਘੰਟੇ ਚਲਾਏ ਰੱਖਦੇ ਨੇ। ਪਾਣੀ ਦੀ ਇੰਨੀ ਜ਼ਿਆਦਾ ਬਰਬਾਦੀ ਹੋਣੀ ਸ਼ੁਰੂ ਹੋ ਗਈ ਆ, 3-3, 4-400 ਫੁੱਟ ਦੇ ਉੱਤੇ punjab ਦੇ ਅੰਦਰ ਜਾ ਕੇ ਪਾਣੀ ਦੇ ਬੋਰ ਪੈ ਰਹੇ ਨੇ। ਲੁਧਿਆਣੇ ਚੱਲ ਜਾਓ, ਕੋਈ ਦਰਿਆ ਵੇਖ ਲਓ, ਗੰਦ ਨਾਲ ਭਰੇ ਨੇ। ਮੈਂ ਇੱਕ ਛੋਟਾ ਜਿਹਾ ਇੰਸੀਡੈਂਟ ਦੂੰਗਾ, ਲੋਕਾਂ ਦੀ ਇੰਨੀ ਮੱਤ ਮਰ ਚੁੱਕੀ ਆ। ਮੈਂ ਕੱਲ ਕਪੂਰਥਲੇ ਜ਼ਿਲ੍ਹੇ ਤੋਂ ਆ ਰਿਹਾ ਤੇ ਉੱਥੇ ਕਾਂਜਲੀ ਵੈਟਲੈਂਡ ਆ ਤੇ ਉੱਥੇ ਹਰਿਆ ਭਰਿਆ ਪਾਣੀ ਨਿਕਲਣ ਦਿਆ। ਕੋਈ ਬੇਗੈਰਤ ਤੇ ਬੇਸ਼ਰਮ ਬੰਦਾ ਮੈਨੂੰ ਵੇਖਿਆ ਜਿਹਨੇ ਉਹਦੇ ਅੰਦਰ ਝੋਲਾ ਗੰਦ ਦਾ ਫੜਿਆ, ਉਹਦੇ 'ਚ ਪਤਾ ਨਹੀਂ ਘਰ ਦਾ ਗੰਦ, ਹੋਰ ਕੀ ਕੁਝ ਸੀ, ਮੈਡੀਕਲ ਵੇਸਟ ਤੇ ਟੌਕਸਿਕ ਚੀਜ਼ਾਂ, ਉਹ ਹਰੇ ਭਰੇ ਪਾਣੀ ਸੁੱਟਤੀਆਂ। ਬੇੜਾ ਬਹਿ ਜੇ, ਦੁਰ ਫਿੱਟੇ ਮੂੰਹ ਇਹੋ ਜਿਹੇ ਬੰਦਿਆਂ ਦਾ।
ਜੇਕਰ ਗੱਲ ਕਰੀਏ, punjab ਦੇ ਵਿੱਚ ਸਿਆਸਤ ਕਾਫੀ ਗਰਮਾਈ ਰਹੀ, ਹਰ ਇੱਕ ਜਿਹੜਾ ਨੇਤਾ ਸੀਗਾ ਇੱਕ ਦੂਜੇ ਦਾ ਤੰਜ਼ਾ ਕੱਸਦੇ ਦਿਖੇ। ਐਮਪੀ ਜੇਕਰ ਇੱਥੋਂ ਗੱਲ ਕਰੀਏ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਜਿਹੜੇ ਬਣ ਕੇ ਸਾਹਮਣੇ ਆਏ ਆ ਲੋਕਾਂ ਦੇ, ਲੋਕੀ ਕਈਆਂ ਦੇ ਵਿੱਚ ਕਹਿ ਰਹੇ ਨੇ ਕਿ ਜਿਹੜੀ punjab ਦੀ ਸਿਆਸਤ ਹੈ ਇਸ ਵਾਰ ਸਮਝ ਨਹੀਂ ਆਈ, ਕਿਉਂਕਿ ਇੱਕ ਪਾਸੇ ਕਾਂਗਰਸ ਸੀਗੀ, ਇੱਕ ਪਾਸੇ ਅਕਾਲੀ ਦਲ ਸੀਗੀ ਜਿਹੜੀ ਪੰਥਕ ਪਾਰਟੀ ਸੀਗੀ, ਲੇਕਿਨ 7 ਸੀਟਾਂ ਕਾਂਗਰਸ ਲੈ ਕੇ ਕਾਮਯਾਬ ਹੋਈ ਆ। ਇਹਨੂੰ ਕਿੱਦਾਂ ਦੇਖਦੇ ਹੋ?
ਮੈਂ ਜੀ 2 ਮਿੰਟ ਮੈਨੂੰ ਇਹਦੇ ਤੇ ਦਿਓ। ਮੈਨੂੰ punjab ਦੇ ਲੋਕਾਂ ਦੀ ਸਮਝ ਨਹੀਂ ਆਉਂਦੀ। ਇੱਕ ਪਾਸੇ ਲੋਕਾਂ ਨੇ ਅਕਾਲੀ ਦਲ ਨੂੰ ਪਾਸੇ ਕਰਤਾ ਕਿ ਜੀ ਪੰਥਕ ਨਹੀਂ ਆ, ਦੂਜੇ ਪਾਸੇ ਕਾਂਗਰਸ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਅਟੈਕ ਕਰਾਏ, ਜਿਨ੍ਹਾਂ ਨੇ ਹਰਮੰਦਰ ਸਾਹਿਬ ਢਹਿ ਢੇਰੀ ਕੀਤਾ, ਸਿੱਖ ਕਤਲੇਆਮ ਕੀਤਾ, ਉਹਨਾਂ ਨੂੰ 7 ਸੀਟਾਂ ਜਿਤਾਤੀਆਂ। ਉਹੀ ਬੰਦੇ ਸੁੱਖੀ ਰੰਧਾਵੇ ਦਾ ਪਿਓ ਜਿਹੜਾ ਸੰਤੋਖ ਰੰਧਾਵਾ ਗੱਡੀਆਂ ਭਰ ਭਰ ਲੈ ਕੇ ਗਿਆ ਸੀ ਕਿ ਜੀ ਹਮਲਾ ਕਰਾਤਾ, raja warring ਜਿਹੜਾ ਕਹਿੰਦਾ ਇੰਦਰਾ ਗਾਂਧੀ ਮੇਰੀ ਮਾਂ ਆ, ਦੁਰ ਫਿੱਟੇ ਮੂੰਹ ਇਹੋ ਜਿਹੇ ਬੰਦਿਆਂ ਦਾ ਜਿਨ੍ਹਾਂ ਨੇ ਇਹੋ ਜਿਹੀ ਫਜ਼ੂਲ ਗੱਲਾਂ ਕੀਤੀਆਂ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿਹੜੇ ਖਡੂਰ ਸਾਹਿਬ ਹਲਕੇ ਤੋਂ ਜਿੱਤੇ ਨੇ, ਸ਼ਰਮ ਆਉਣੀ ਚਾਹੀਦੀ ਆ। ਜਿੰਨੀ ਸੈਂਟਰ ਦੀ ਸਰਕਾਰ ਆ, ਜੇ ਉਹਨਾਂ ਤੇ ਐਨਐਸਏ ਲੱਗੀ ਆ, ਤੁਸੀਂ ਐਨਐਸਏ ਹੋਰ ਇੱਕ ਸਾਲ ਕਰਤੀ। ਜੇ ਉਹਨਾਂ ਦੇ ਉੱਤੇ ਇੰਨੇ ਦੋਸ਼ ਸੀ ਤੇ ਲੋਕੀ ਮੂਰਖ ਆ? ਜਨ ਆਦੇਸ਼ ਤੋਂ, ਜਨ ਫਤਵੇ ਤੋਂ ਵੱਡੀ ਚੀਜ਼ ਕਿਹੜੀ ਹੁੰਦੀ ਆ? ਜੇ ਤੁਸੀਂ ਜਨ ਫਤਵਾ ਕਬੂਲ 2 ਲੱਖ ਤੇ ਲੋਕਾਂ ਨੇ ਜਿਤਾਤਾ ਤੇ ਤੁਸੀਂ ਕਰੇ ਜੇ, ਡਿਕਟੇਟਰਸ਼ਿਪ ਆਉਣੀ ਮੇਰੇ ਹਿਸਾਬ ਦੇ ਨਾਲ ਆਲਮੋਸਟ ਲਾਜ਼ਮੀ ਹੋ ਗਈ ਹੈ, ਜ਼ਰੂਰੀ ਹੋ ਗਈ ਹੈ। ਜਿਹੋ ਜਿਹੀ ਇਹਨਾਂ ਨੇ ਕਰਤੂਤਾਂ ਕਰ ਦਿੱਤੀਆਂ ਨੇ ਤੇ ਹਾਲ ਸਾਡਾ ਬਹੁਤ ਮੰਦਾ ਆ। ਤੇ ਸਭ ਤੋਂ ਵੱਡੀ ਜੇ ਮੈਂ ਗੱਲ ਕਰਨੀ ਚਾਹੂੰਗਾ, ਜਿਹੜਾ ਮੈਨੂੰ ਆਪ ਦੁੱਖ ਹੁੰਦਾ ਕਿਉਂਕਿ ਅਸੀਂ ਅਕਾਲੀ ਵਿਚਾਰਧਾਰਾ ਨਾਲ ਜੁੜਿਆ, ਪਾਰਟੀ ਦੀਆਂ, ਪਾਰਟੀ ਨਹੀਂ, ਪਾਰਟੀ ਦੇ ਕੁਝ ਲੀਡਰਸ਼ਿਪ, ਪ੍ਰਧਾਨ ਤੇ ਉਹਨਾਂ ਦੇ ਚਾਪਲੂਸਾਂ ਦੀਆਂ ਮਾੜੀਆਂ ਗਲਤੀਆਂ ਕਰਕੇ ਜਿਹੜੇ ਫੈਸਲੇ ਲਿੱਤੇ ਗਏ, punjab ਦੇ ਅੰਦਰ ਅਕਾਲੀ ਦਲ ਦਾ ਖਾਤਮਾ ਹੋਣ ਲੱਗਿਆ ਆ। ਇਹਨੂੰ ਅਸੀਂ ਬਚਾ ਲਈਏ, ਕਿਉਂਕਿ ਜੇ punjab ਸਿੱਖ ਬੁੱਧੀਜੀਵੀ, ਐਨਵਾਇਰਮੈਂਟਲਿਸਟ, ਹਰ ਬੰਦਾ ਕਹਿੰਦਾ ਆ, ਚਾਹੇ ਅਸੀਂ ਵਿਰੋਧੀ ਆ, ਅਕਾਲੀ ਦਲ ਦਾ ਸਰਵਾਈਵਲ punjab ਦੇ ਲਈ ਖੇਤਰੀ ਪਾਰਟੀ ਦਾ ਬਹੁਤ ਜ਼ਰੂਰੀ ਆ। ਤੇ ਮੇਰਾ ਮੰਨਣਾ ਆ ਚਾਪਲੂਸਾਂ ਤੋਂ ਪ੍ਰਧਾਨ ਨੂੰ ਦੂਰ ਹੋਣ ਦੀ ਲੋੜ ਦੇ ਆ, ਨਵੇਂ ਦਮਦਮੀ ਟਕਸਾਲ ਤੋਂ ਪੜ੍ਹੇ ਲਿਖੇ ਗੁਰਸਿੱਖ ਨੌਜਵਾਨਾਂ ਨੂੰ ਅੱਗੇ ਆ ਕੇ ਸ਼੍ਰੋਮਣੀ ਅਕਾਲੀ ਦਲ ਦੀ ਕਮਾਨ ਸੰਭਾਲਣੀ ਪੈਣੀ ਆ, ਕਿਉਂਕਿ ਅੱਜ ਦੀ ਜਿਹੜੀ ਲੀਡਰਸ਼ਿਪ ਆ ਉਹਦੇ ਤੋਂ ਲੋਕੀ ਦੁਖੀ ਨੇ, ਤੰਗ ਨੇ, ਉਹਨਾਂ ਦੇ 100 ਆਰੋਪ ਲੱਗੇ ਨੇ, ਉਹਨਾਂ ਦੀ ਜ਼ੁਬਾਨ ਤੋਂ, ਉਹਨਾਂ ਦੀ ਗੁੰਡਾਗਰਦੀ ਤੋਂ ਲੋਕੀ ਤੰਗ ਆ ਚੁੱਕੇ ਨੇ। ਸੋ ਮੇਰੇ ਹਿਸਾਬ ਦੇ ਨਾਲ ਨਵੀਂ ਲੀਡਰਸ਼ਿਪ ਲਿਆਉਣ ਦੀ ਜ਼ਰੂਰਤ ਆ।
ਜੇਕਰ ਗੱਲ ਕਰੀਏ, ਮੈਂ ਪਿਛਲੇ ਦਿਨੀ ਰਣਜੀਤ ਸਿੰਘ ਢਿੱਲੋਂ ਜਿਹੜੇ ਨੇ ਲੁਧਿਆਣਾ ਤੋਂ ਐਮਪੀ ਉਮੀਦਵਾਰ ਸੀ, ਅਕਾਲੀ ਦਲ ਦੇ ਐਮਐਲਏ ਵੀ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹ ਕਹਿੰਦੇ ਸਾਡਾ ਜਿਹੜਾ ਵੋਟਾਂ ਦੀ ਗਿਣਤੀ ਵਿੱਚ ਘਟਣ ਦਾ ਜਿਹੜਾ ਕਾਰਨ ਹੈ, ਕਿਉਂਕਿ ਲੋਕੀ ਸਾਨੂੰ ਮੋਦੀ ਪੱਖੀ ਸਮਝਦੇ ਆ, ਕਿਉਂਕਿ ਸਾਡਾ ਗਠਬੰਧਨ ਰਿਹਾ। ਲੇਕਿਨ ਉਹਨਾਂ ਨੇ ਇੱਕ ਪਾਸੇ ਇਹ ਵੀ ਕਿਹਾ, ਜੇ ਗਠਬੰਧਨ ਹੋ ਜਾਂਦਾ ਅਕਾਲੀ ਦਲ ਦਾ ਤੇ ਬੀਜੇਪੀ ਦਾ, ਕਹਿੰਦੇ ਅਸੀਂ 10-12 ਸੀਟਾਂ ਲੈਣ ਦੇ ਜਿਹੜਾ ਦਮ ਰੱਖਦੇ ਸੀਗੇ, ਅਸੀਂ ਜਿੱਤ ਸਕਦੇ ਸੀਗੇ। ਉਹਨੂੰ ਕਿਸ ਤਰ੍ਹਾਂ ਸਮਝਦੇ ਹੋ? ਗਠਬੰਧਨ ਨਾ ਹੋਣ ਦੀਆਂ ਕਿਤੇ ਘਾਟਾ ਪਿਆ ਲੱਗਦਾ?
ਮੇਰੇ ਹਿਸਾਬ ਨਾਲ ਜੀ ਕਈ ਮੁੱਦੇ ਇਹੋ ਜਿਹੇ ਸੀ, ਜਿਵੇਂ ਬੰਦੀ ਸਿੱਖਾਂ ਦਾ ਮੁੱਦਾ, ਕਿਸਾਨਾਂ ਦਾ ਮੁੱਦਾ, punjab ਦੇ ਪਾਣੀਆਂ ਦਾ, ਵੱਖ ਅਧਿਕਾਰਾਂ ਦਾ ਮੁੱਦਾ। ਇਹ ਮਸਲੇ ਚਲੋ ਸੈਂਟਰ ਦੀ ਸਰਕਾਰ ਨੇ ਹੱਲ ਨਹੀਂ ਕਰਕੇ ਦਿੱਤੇ, ਪਰ ਅਕਾਲੀ ਦਲ ਨੇ ਉਹਨਾਂ ਨਾਲ ਗਠਬੰਧਨ ਕਰਕੇ ਕੀਤਾ ਕਿ ਆਪਣਾ ਜਲੂਸ ਕੱਢਿਆ। ਫਿਰੋਜ਼ਪੁਰ, ਅੰਮ੍ਰਿਤਸਰ ਤੇ ਬਠਿੰਡਾ ਸੀਟ ਬੀਬਾ ਜੀ ਚੌਥੀ ਵਾਰ ਜਿੱਤੇ, ਉੱਥੇ ਬਾਕੀ ਥਾਂ ਤੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ, ਬੀਜੇਪੀ ਦਾ ਵੋਟ ਸ਼ੇਅਰ ਸਾਡੇ ਤੋਂ ਵੱਧ ਗਿਆ। ਸੋ ਮੈਂ ਕਰਨ ਦੀ ਗੱਲ ਹੈ, ਜੇ ਗਠਬੰਧਨ ਤੁਸੀਂ ਕੀਤਾ ਹੁੰਦਾ, ਤੁਸੀਂ ਨਾਲ ਗਠਬੰਧਨ 'ਚ ਜਾ ਕੇ ਉਹਨਾਂ ਦੇ ਪ੍ਰੈਸ਼ਰ ਪਾਉਂਦੇ। ਤੁਹਾਡੇ ਜੇ 4-5 ਐਮਪੀ ਬੀਜੇਪੀ ਦੇ ਨਾਲ ਬਣਦੇ ਤੇ ਤੁਸੀਂ ਪ੍ਰੈਸ਼ਰ ਪਾਉਣ ਦੀ ਸਥਿਤੀ 'ਚ ਹੁੰਦੇ। ਹੁਣ ਤੁਸੀਂ ਪ੍ਰੈਸ਼ਰ ਵੀ ਨਹੀਂ ਪਾ ਸਕਦੇ, ਤੁਹਾਡੇ ਪੱਲੇ ਹੀ ਕੱਖ ਨਹੀਂ ਬਚਿਆ। ਇਹਦੇ ਅੰਦਰ ਮੈਂ ਕਹਿਣਾ ਚਾਹੂਗਾ, ਜਿਹੜੀ ਲੀਡਰਸ਼ਿਪ ਹੈ ਉਹਨਾਂ ਦੀ ਗਲਤੀ। ਤੇ ਇੱਕ ਹੋਰ ਮੈਂ ਅਕਾਲੀ ਦਲ ਦੇ ਉੱਤੇ ਗੱਲ ਕਰੂੰਗਾ, ਮੈਂ ਤਾਂ ਹੈਰਾਨ ਆ ਅਕਾਲੀ ਦਲ ਦੇ ਜਿਹੜੇ ਹਾਲਾਤ ਨੇ ਉਹਦੇ ਅੰਦਰ ਇਹਨਾਂ ਨੇ ਕੀਤਾ ਕੀ ਆ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿਹਦਾ ਜੀ ਕਰੇ ਫੋਨ ਚੱਕ ਕੇ ਜਾਂ ਫਿਰ ਆਪਣੇ ਚਾਪਲੂਸਾਂ ਨੂੰ ਕਹਿ ਕੇ ਕਰ ਦਿੰਦੇ, ਰਵੀ ਕਿਰਨ ਕਾਹਲੋਂ, ਲੋਕੀ 20-20 ਹਜ਼ਾਰ, 30-30 ਹਜ਼ਾਰ ਤੇ ਹਾਰੇ, ਰਵੀ ਕਿਰਨ ਡਿਪਟੀ ਸੀਐਮ ਤੋਂ 200 ਵੋਟ ਤੇ ਹਾਰਿਆ, ਉਹਨੂੰ ਪਾਰਟੀ ਚੋਂ ਬਾਹਰ ਕਰਤਾ। ਅੰਮ੍ਰਿਤਸਰ ਤਲਬੀਰ ਗਿੱਲ ਪਾਰਟੀ ਛੱਡ ਗਿਆ, ਕੋਟ ਖਾਲਸੇ ਵਾਲਾ ਹਰਜਿੰਦਰ ਛੱਡ ਗਿਆ। ਮੇਰੇ ਹਿਸਾਬ ਨਾਲ punjab ਦੀ ਸਭ ਤੋਂ ਵੱਡਾ punjab ਦੇ ਅੰਦਰ ਜੇ ਕੋਈ ਸਿਆਸੀ ਪਰਿਵਾਰ ਹੈ, ਕੈਰੋਂ ਪਰਿਵਾਰ। ਇੰਨੇ ਵੱਡੇ ਮੰਤਰੀ ਰਹੇ, ਚਾਰ ਵਾਰ ਦੇ ਪੱਟੀ ਹਲਕੇ ਦੀ ਨੁਮਾਇੰਦਗੀ ਕਰਦੇ ਰਹੇ, ਫਾਦਰ ਉਹਨਾਂ ਦੇ ਐਮਪੀ ਰਹੇ, ਦਾਦਾ ਜੀ ਮਹਾ punjab ਦੇ ਮੁੱਖ ਮੰਤਰੀ ਰਹੇ। ਕਿੰਨੀ ਵੱਡੀ ਉਹਨਾਂ ਦੀ ਲੈਗੇਸੀ ਹੈ। ਪੀਜੀਆਈ ਬਣਾ ਕੇ ਦਿੱਤਾ, ਭਾਖੜਾ ਡੈਮ ਬਣਾ ਕੇ ਦਿੱਤਾ, punjab ਦੇ ਅੰਦਰ ਸੇਮ ਖਤਮ ਕਰਕੇ ਦਿੱਤੀ, ਯੂਨੀਵਰਸਿਟੀਜ਼ ਬਣਾਈਆਂ। ਉਹਨਾਂ ਦੇ ਪੋਤਰੇ ਨੂੰ ਸਰਦਾਰ ਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਇੱਕ ਹੋਰ ਲੀਡਰ ਦੇ ਨਾਲ ਜੋ ਉਹਨਾਂ ਦੀ ਨਿੱਜੀ ਤਲਖੀ ਸੀ ਬਾਹਰ ਕਰਤਾ। ਮੈਂ ਹੈਰਾਨ ਹਾਂ ਅਕਾਲੀ ਦਲ ਕਿਹੜੇ ਪਾਸੇ ਤੁਰ ਪਿਆ ਆ। ਹੁਣ ਕਾਂਗਰਸ ਦੇ ਅੰਦਰ ਸੁਖਪਾਲ ਖਹਿਰੇ ਦੀ ਤੇ ਰਾਣੇ ਗੁਰਜੀਤ ਦੀ 36 ਦਾ ਅੰਕੜਾ, ਉਹ ਇੱਕ ਦੂਜੇ ਨੂੰ ਗਾਲਾਂ ਤਾਂ ਕੱਢਦੇ ਨੇ, ਪਰ ਪਾਰਟੀ ਨੇ ਦੋਵਾਂ ਨੂੰ ਐਡਜਸਟ ਕਰਕੇ ਰੱਖਿਆ। ਜੇ ਵਿਰਸੇ ਵਲਟੋਹੇ ਤੇ ਦੇਸ਼ ਪ੍ਰਤਾਪ ਦੀ ਨਹੀਂ ਬਣਦੀ, ਇੰਨੀ ਵੱਡੀ ਪਾਰਟੀ ਹੈ, ਤੁਸੀਂ ਦੋਵਾਂ ਨੂੰ ਐਡਜਸਟ ਕਰੋ, ਸੱਜੇ ਖੱਬੇ ਕਰਾਓ। ਨਾਲ ਅਕਾਲੀ ਦਲ ਨੂੰ ਸਾਰਿਆਂ ਨੇ ਬੋਲਿਆ ਕਿ ਜੇ ਰਿਵਾਈਵਲ ਕਰਨਾ ਹੈ ਅੰਮ੍ਰਿਤਪਾਲ ਦੀ ਸਪੋਰਟ ਕਰੋ, ਉਧਰ ਸਰਬਜੀਤ ਖਾਲਸੇ ਦੀ ਫਰੀਦਕੋਟ ਸਪੋਰਟ ਕਰੋ। ਨਹੀਂ ਜੀ ਅਸੀਂ ਬੰਦਾ ਦੇਣਾ, ਆਪਣਾ ਜਲੂਸ ਕਢਾ ਕੇ ਜ਼ਮਾਨਤਾਂ ਜ਼ਬਤ ਕਰਾ ਕੇ। ਮੈਂ ਤਾਂ ਹੈਰਾਨ ਆ ਅਕਾਲੀ ਦਲ, ਮੇਰਾ ਦਿਲ ਦੁਖਦਾ ਹੈ ਕਿ ਸਾਡੀ ਮਾਂ ਪਾਰਟੀ ਆ ਅਕਾਲੀ ਦਲ, punjab ਦੀ ਪਾਰਟੀ ਆ। ਕਾਂਗਰਸ ਵਾਲੇ ਬੰਦੇ ਵੀ ਚਾਹੁੰਦੇ ਕਿ ਅਕਾਲੀ ਦਲ ਉੱਤੇ ਸਿਰਜੇ, ਸੁੱਖੀ ਰੰਧਾਵੇ ਨੇ ਵੀ ਕਿਹਾ।
ਕਿਤੇ ਕਿਤੇ ਇਹ ਤਾਂ ਨਹੀਂ ਲੱਗਦਾ ਕਿਤੇ bhagwant mamm ਸਾਹਿਬ ਦੀ ਕਿੱਕਲੀ ਤਾਂ ਨਹੀਂ ਕੰਮ ਕਰ ਗਈ, ਜਿੱਥੇ ਕਿ ਕਿੱਕਲੀ ਪਾਈ ਆ, ਬੜਾ ਭੰਡਿਆ ਉਹਨਾਂ ਨੇ ਬਠਿੰਡੇ ਵਾਲੀ ਸੀਟ ਨੂੰ ਵੀ, ਹਰਸਿਮਰਤ ਕੌਰ ਬਾਦਲ ਉੱਤੇ ਤਾਨੇ ਕੱਸੇ ਉਹਨਾਂ ਨੇ, ਸੁਖਬੀਰ ਬਾਦਲ ਉੱਤੇ ਤਾਨੇ ਕੱਸੇ, ਕਿਤੇ ਉਹਦਾ ਤਾਂ ਨਹੀਂ ਅਸਰ ਪੈ ਗਿਆ?
ਜੀ ਭਗਵੰਤ ਮਾਨ ਦੀ ਤਾਂ ਕਿੱਕਲੀ ਲੋਕਾਂ ਨੇ ਆਪ ਹੀ ਪਾਤੀ। ਬੇਸ਼ਰਮ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਤੂੰ 92 ਸੀਟਾਂ ਜਿੱਤ ਗਿਆ, ਇੰਨੀ ਮਾੜੀ ਤੇ ਕਰਪਟ ਬੇਸ਼ਕਾਰੀ ਉਹਦੀ ਜਿਹਨੂੰ ਕਹਿੰਦੇ ਕਿ ਕਾਰਗੁਜ਼ਾਰੀ ਸੀ ਕਿ ਲੋਕਾਂ ਨੇ 92 ਐਮਐਲਏ ਤੋਂ ਅੱਜ 30-32 ਸੀਟਾਂ ਦੇ ਉੱਤੇ ਇਹਨਾਂ ਦੀ ਲੀਡ ਸਿਮਟ ਕੇ ਰਹਿ ਗਈ, ਤਿੰਨ ਸੀਟਾਂ ਦੇ ਉੱਤੇ ਆ ਗਏ। ਸਾਰੇ ਇਹਨਾਂ ਦੇ ਮੌਜੂਦਾ ਮੰਤਰੀ ਹਾਰ ਗਏ, ਵੱਡੇ ਵੱਡੇ ਲੀਡਰ ਹਾਰ ਗਏ।
ਨੱਕ ਡੁਬੋ ਕੇ ਮੁੱਖ ਮੰਤਰੀ ਨੂੰ ਮਰ ਜਾਣਾ ਚਾਹੀਦਾ। ਤੈਨੂੰ ਇਹ ਨਹੀਂ ਪਤਾ ਮੁੱਖ ਮੰਤਰੀ bhagwant mamm punjab ਦਾ ਹਾਲ ਕੀ ਆ? ਰੋਜ਼ ਲੋਕਾਂ ਨੂੰ ਫਰੌਤੀਆਂ ਆਈ ਜਾ ਰਹੀਆਂ ਨੇ, ਬੰਦੇ ਮਰੀ ਜਾਂਦੇ ਨੇ, ਨਸ਼ੇ ਦੇ ਨਾਲ ਸਾਡੇ 6-6 ਫੁੱਟ ਨੌਜਵਾਨ ਗੱਭਰੂ ਮਰ ਰਹੇ ਨੇ, ਬੇੜਾ ਗਰਕ ਹੋ ਗਿਆ, ਪਾਣੀ ਸਾਡਾ ਥੱਲੇ ਜਾਈ ਜਾ ਰਿਹਾ। ਹਿਮਾਚਲ ਦੇ ਅੰਦਰ ਸਾਡੇ ਬੰਦਿਆਂ ਨੂੰ ਕੁੱਟ ਮਾਰ ਦਿੱਤੀ ਕਰੀ ਜਾ ਰਹੀ ਆ। ਇੱਕ ਔਨ 4 ਲੱਖ ਕਰੋੜ ਦਾ ਕਰਜ਼ਾ ਹੋ ਗਿਆ। ਭਗਵੰਤ ਮਾਨ ਇੰਨਾ ਵਿਹਲਾ ਤੇ ਨਚਾਰ ਹੋ ਗਿਆ ਕਿ ਉਹਨੂੰ ਇਹ ਨਹੀਂ ਪਤਾ ਕਿ ਮੈਂ ਗੱਲ ਕੀ ਕਰਦੀ ਆ। ਕਿਕਲੀਆਂ ਪਾ ਪਾ ਕੇ ਆਪਦੀ ਕਿਕਲੀ ਪਵਾ ਲਈ, ਇਹਦੇ ਨਾਲ ਖੱਟਿਆ ਕੁਛ ਨਹੀਂ। ਉਹਦੇ ਮਾੜੇ ਚੁਟਕਲੇ ਤੇ ਜੋਕਸ ਕਰਕੇ punjab ਦਾ ਬੇੜਾ ਗਰਕ ਕੇ ਸੱਤਿਆਨਾਸ਼ ਹੋ ਗਿਆ।
ਜੇਕਰ ਗੱਲ ਕਰੀਏ, ਵਪਾਰੀ ਵਰਗ ਵੀ ਬੜਾ ਨਾਰਾਜ਼ ਹੈ, ਕਿਉਂਕਿ ਰੋਜ਼ ਧਮਕੀਆਂ ਦੇਖਣ ਨੂੰ ਮਿਲ ਰਹੀਆਂ ਨੇ ਵਪਾਰੀਆਂ ਨੂੰ, ਫਿਰੌਤੀਆਂ ਦੀਆਂ ਧਮਕੀਆਂ ਆ ਰਹੀਆਂ ਨੇ, ਵਿਦੇਸ਼ਾਂ ਦੇ ਵਿੱਚੋਂ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ, ਇੰਨੇ ਕਰੋੜ ਦੀ ਫਿਰੌਤੀ ਦੇ ਦਿਓ, ਨਹੀਂ ਤਾਂ ਗੋਲੀਆਂ ਚਲਾ ਦਿਆਂਗੇ, ਉਹ ਕਰ ਦਿਆਂਗੇ। ਇਹਨੂੰ ਜਿਹੜੀ ਠੱਲ ਕਿੱਦਾਂ ਪਾਈ ਜਾ ਸਕਦੀ ਹੈ? ਜਿਹੜਾ ਗੈਂਗਸਟਰਵਾਦ punjab ਦੇ ਵਿੱਚ ਇੰਨਾ ਵੱਧ ਗਿਆ, ਇਹਨੂੰ ਕਿੱਦਾਂ ਹੱਲ ਕੀਤਾ ਜਾ ਸਕਦਾ?
ਇਹਨੂੰ ਉਂਝ ਹੀ ਹੱਲ ਕੀਤਾ ਜਾਣਾ ਚਾਹੀਦਾ ਜਿਵੇਂ ਕਮਿਊਨਿਸਟ ਪਾਰਟੀ ਚਾਈਨਾ ਦੇ ਅੰਦਰ ਕਰਦੀ ਆ, ਨਾਰਥ ਕੋਰੀਆ ਦੇ ਅੰਦਰ ਕਰਦੀ, ਰਸ਼ੀਆ ਦੇ ਅੰਦਰ ਕਰਦੀ ਆ। ਤੇ ਦੂਰ ਕਿਉਂ ਜਾਣਾ, ਜੋ ਯੋਗੀ ਸਰਕਾਰ ਯੂਪੀ ਦੇ ਅੰਦਰ ਕਰਦੀ ਆ, ਮੈਂ ਤੋਂ ਵੱਧ ਨਹੀਂ ਬੋਲੂਗਾ। ਜਿਹੜੇ ਗੈਰ ਸਮਾਜਿਕ ਅਨਸਰ ਨੇ, ਜਿਹੜੇ ਸਮੈਕ ਵੇਚਦੇ ਨੇ, ਫਰੌਤੀਆਂ ਕਰਦੇ ਗੈਂਗਸਟਰ, ਉਹਨਾਂ ਦੀ ਪ੍ਰਾਪਰਟੀ ਜ਼ਬਤ ਕਰਕੇ ਪਰਿਵਾਰ ਉਹਨਾਂ ਦੇ ਜੇਲ੍ਹ ਦੇ ਅੰਦਰ ਸੁੱਟੋ ਤੇ ਨਾਲ ਸਾਰੇ ਬੰਦਿਆਂ ਦੇ ਉੱਤੇ ਸਖਤੀ ਦੇ ਨਾਲ ਕਾਰਵਾਈ ਕਰਕੇ ਉਹਨਾਂ ਨੂੰ ਸਲਾਖਾਂ ਪਿੱਛੇ ਦਿਓ ਤੇ ਐਨਕਾਊਂਟਰਾਂ ਦੇ ਨਾਲ ਕਰੋ। ਹਾਲ ਕੀ ਆ, ਜਿਹੜਾ ਬੰਦਾ ਚਾਰ ਪੈਸੇ ਕੀ, ਜਿਹੜਾ ਬੰਦਾ ਨਵੀਂ ਫੋਰਚੂਨਰ ਕਢਾ ਲੇ, ਉਹ ਬੰਦੇ ਨੂੰ ਫੋਨ ਆ ਜਾਂਦਾ ਇਧਰੋਂ ਗੈਂਗਸਟਰਾਂ ਦਾ ਕਿ ਸਾਡੇ 20-20 ਲੱਖ ਦੋ, ਬੂਹੇ ਤੇ ਗੋਲੀਆਂ ਮਾਰ ਜਾਂਦੇ। ਮੈਂ ਤਾਂ ਕਹਿਣਾ ਬੇੜਾ ਗਰਕ ਹੋ ਗਿਆ ਇਸ ਸਰਕਾਰ ਨੇ ਜੋ ਸਾਡਾ punjab ਦਾ ਕਰ ਦਿੱਤਾ। ਸੋਚ ਵੀ ਨਹੀਂ ਸਕਦੇ ਕਿ ਬਦਲਾਵ ਕੀ ਲੈ ਕੇ ਆਉਣਾ ਸੀ। ਬਦਲਾਵ ਨਹੀਂ, ਇਹਨਾਂ ਨੇ ਬੇੜਾ ਗਰਕ ਕੀਤਾ ਆ। ਲੋਕਾਂ ਨੇ ਇਹਨਾਂ ਨੂੰ 19 ਦੇ ਅੰਦਰ 92 ਤੋਂ 30 ਤੇ ਲਿਆਤਾ ਤੇ 30 ਤੋਂ ਮੈਨੂੰ ਲੱਗਦਾ 2027 ਦੀ ਇਲੈਕਸ਼ਨ ਤਿੰਨਾਂ ਚੌਹਾਂ ਤੇ ਲਿਆ ਦੇਣਾ।
ਲੱਗਦਾ ਜਿਹੜੇ ਮੁੱਦੇ punjab ਦੇ ਹੋਰ ਹੈਗੇ ਆ, ਉਹਨਾਂ ਉੱਤੇ ਗਰਾਊਂਡ ਲੈਵਲ ਤੇ ਆ ਕੇ ਲੋਕਾਂ ਦੀ ਗੱਲ ਸੁਣਨੀ ਚਾਹੀਦੀ ਹੈ, ਕਿਉਂਕਿ ਜਿਹੜੀ ਗਰਾਊਂਡ ਲੈਵਲ ਦੀ ਸੱਚਾਈ ਹੋਰ ਆ, ਜਿਹੜੇ ਕਾਗਜ਼ਾਂ ਦੇ ਉੱਪਰ ਲੋਕੀ ਕਹਿੰਦੇ ਨੇ, ਜਿਹੜੀਆਂ ਇਹ ਗੱਲਾਂ ਕਰਦੇ ਨੇ ਹੋਰ ਆ। ਤੇ ਇਹਦਾ ਹੱਲ ਕੀ ਹੈ? ਲੋਕਾਂ ਦੀ ਆਵਾਜ਼ ਜਾਣਨ ਦਾ ਸਹੀ ਤਰੀਕਾ ਕੀ ਹੈ?
ਇਹ ਮੇਰੇ ਹਿਸਾਬ ਨਾਲ ਇਹ ਪਹਿਲੀ ਇਲੈਕਸ਼ਨ ਸੀ 2024 ਦੀ, 13 ਐਮਪੀ ਜਿੱਤੇ, ਕਿਸੇ ਬੰਦੇ ਨੇ punjab ਦੇ ਪਾਣੀਆਂ ਦੀ ਗੱਲ ਨਹੀਂ ਕੀਤੀ, ਕਿਸੇ ਨੇ ਬੰਦੀ ਸਿੰਘ ਰਿਹਾਈ ਕਰਨ ਦੀ ਗੱਲ ਨਹੀਂ ਕੀਤੀ, ਕਿਸੇ ਨੇ ਇਹ ਨਹੀਂ ਬੋਲਿਆ ਮੈਂ ਵਪਾਰ ਕਿਵੇਂ ਵਧਾਉਣਾ, ਕਿਸੇ ਨੇ ਇਹ ਨਹੀਂ ਬੋਲਿਆ ਕਿ ਮੈਂ ਜੀ ਆਪਣੇ ਜਿਹੜੇ ਕ੍ਰਾਸ ਮਾਈਗ੍ਰੇਸ਼ਨ ਤੇ ਇਮੀਗ੍ਰੇਸ਼ਨ ਹੋ ਰਹੀ ਆ, ਉਹ ਬੱਚੇ ਕਿਵੇਂ ਰੋਕਣੇ ਆ। ਲੋਕਾਂ ਨੇ ਇੱਕ ਦੂਜੇ ਨੂੰ ਭੰਡ ਕੇ, ਧਰਮ ਪ੍ਰਚਾਰ ਦੀ ਸਿਆਸਤ ਕਰ ਕਰਕੇ, ਇੱਕ ਦੂਜੇ ਦੇ ਉੱਤੇ ਗਲਤ ਇਲਜ਼ਾਮ ਲਾ ਲੂ ਕੇ ਤੇ ਚੁਟਕਲੇ ਸੁਣਾ ਸੁਣਾ ਕੇ ਐਮਪੀਸ਼ਿਪ ਹੰਢਾ ਲਈ। ਕਾਂਗਰਸ ਦੇ 7 ਐਮਪੀ ਬਣੇ। ਮੈਂ ਪੁੱਛਣਾ ਚਾਹੁੰਦਾ, ਮੈਂ ਹੈਰਾਨ ਆ, ਲੋਕਾਂ ਨੇ ਕਾਂਗਰਸ ਦੇ 7 ਐਮਪੀ ਬਣਾਤੇ। ਉਹੀ ਬੰਦੇ ਕੌਣ ਜਿੱਤਿਆ? ਸੁੱਖੀ ਰੰਧਾਵਾ ਜਿੱਤਿਆ, raja warring, ਚੰਨੀ ਜਿੱਤਿਆ, ਹੋਰ ਕਿਹੜਾ ਉਧਰ ਸ਼ੇਰ ਘੁਬਾਇਆ ਜਿੱਤ ਗਿਆ ਤੇ ਡਾਕਟਰ ਅਮਰ ਸਿੰਘ। 5 ਸਾਲ ਸਰਕਾਰ ਰਹੀ, ਇਹਨਾਂ ਨੇ ਇੱਕ ਵਾਅਦਾ ਪੂਰਾ ਨਹੀਂ ਕੀਤਾ। ਪਰਚੇ ਕਰਾਉਂਦੇ ਰਹੇ, ਸੇਮ ਨਸ਼ਾ ਵਿਕਦਾ ਰਿਹਾ, ਨਾ ਇਹਨਾਂ ਨੇ ਕਰਜ਼ਾ ਮਾਫ ਕਰਕੇ ਦਿੱਤਾ, ਨਾ ਇਹਨਾਂ ਨੇ ਗਰੀਬਾਂ ਨੂੰ ਪੈਨਸ਼ਨਾਂ ਦਿੱਤੀਆਂ, ਆਟਾ ਦਾਲ ਲੋਕਾਂ ਦੇ ਨੀਲੇ ਕਾਰਡ ਹੀ ਇਹਨੇ ਕਰ ਦਿੱਤੇ। ਮੈਂ ਹੈਰਾਨ ਆ, ਇਹਨਾਂ ਨੇ ਕਰਕੇ ਕੀ ਦਿੱਤਾ? ਉਹੀ ਐਮਪੀ ਜਿਹੜੇ ਬੇਅਦਬੀ ਦੇ ਉੱਤੇ, ਨਸ਼ੇ ਦੇ ਉੱਤੇ ਝੂਠ ਬੋਲਦੇ ਰਹੇ, ਬੇਅਦਬੀ ਦਾ ਇਸ਼ੂ ਹੱਲ ਹੋ ਗਿਆ। ਅਕਾਲੀ ਦਲ ਨੂੰ ਇਹਨਾਂ ਨੇ ਬੇਅਦਬੀ ਤੇ ਹਰਾਇਆ। ਪਿਛਲੇ 10 ਸਾਲਾਂ ਤੋਂ ਬੇਅਦਬੀ ਦੇ ਉੱਤੇ ਇਹਨਾਂ ਤੋਂ ਇਨਸਾਫ ਕਿਉਂ ਨਹੀਂ ਲਿਆ ਕੇ ਦਿੱਤਾ ਗਿਆ?
ਜੇਕਰ ਗੱਲ ਕਰੀਏ ਨਸ਼ਿਆਂ ਦੇ ਨੂੰ ਲੈ ਕੇ ਵੀ ਅਕਾਲੀ ਦਲ ਤੇ ਕਾਫੀ ਇਲਜ਼ਾਮ ਲੱਗਦੇ ਰਹੇ, ਕਹਿੰਦੇ ਚਿੱਟੇ ਦਾ ਜਰਨੈਲ ਵੀ ਕਿਹਾ ਗਿਆ। ਜੇ ਗੱਲ ਕਰੀਏ ਮਜੀਠੀਆ ਨੂੰ, ਉਹਨੂੰ ਕਿੱਦਾਂ ਦੇਖਦੇ ਹੋ ਕਿ ਸਿਰਫ ਨਸ਼ੇ ਦਾ ਦੋਸ਼ ਜਦੋਂ ਪਾਰਟੀ ਦੇ ਉੱਪਰ ਲੱਗਦਾ ਵਾ, ਉਹਨਾਂ ਦੇ ਵਰਕਰਾਂ ਉੱਪਰ ਲੱਗਦਾ, ਤੇ ਫਿਰ ਨਜਾਇਜ਼ ਜਦੋਂ ਕਾਰਵਾਈ ਹੁੰਦੀ ਹੈ ਉਦੋਂ ਪਤਾ ਵੀ ਨਹੀਂ ਲੱਗਦਾ, ਉਦੋਂ ਕੋਈ ਜਿਹੜਾ ਗੱਲ ਕਰੀਏ ਸਬੂਤ ਵੀ ਨਹੀਂ ਮਿਲਦੇ, ਉਹਨੂੰ ਕਿੱਦਾਂ ਦੇਖਦੇ ਹੋ?
ਚਿੱਟਾ ਜਿਹਨਾਂ ਦਾ ਫੁੱਫੜ ਵਿਕਾਉਂਦੇ ਆ, ਜਿਹੜੇ ਮਰਜ਼ੀ ਘਰੇ ਚੱਲ ਜਾਓ, ਜਿੱਥੇ ਮਰਜ਼ੀ ਚੱਲ ਜਾਓ, ਫੋਨ ਕਰੋ, ਆਟਾ ਨਹੀਂ ਆਉਂਦਾ, ਚਿੱਟਾ ਪਹਿਲੇ ਆ ਕੇ ਅੜ ਜਾਂਦਾ। ਜਿੰਨੀ ਪੱਲੇ ਕਰਤੂਤ ਹੋਵੇ ਬੰਦੇ ਨੂੰ ਉਨੀ ਗੱਲ ਕਰਨੀ ਚਾਹੀਦੀ ਆ। ਬਿਕਰਮ ਦੇ ਉੱਤੇ ਇਲਜ਼ਾਮ ਲਾਉਂਦੇ ਰਹੇ ਤੇ ਅੱਜ ਇਹਨਾਂ ਦਾ ਆਪ ਦਾ ਮੁੱਖ ਮੰਤਰੀ ਦਿੱਲੀ ਦਾ ਜਿਹੜਾ ਹੈ ਉਹ ਜੇਲ੍ਹ ਦੇ ਅੰਦਰ ਪਿਆ ਸ਼ਰਾਬ ਘੁਟਾਲੇ 'ਚ, ਸਿਸੋਦੀਆ ਪਿਆ, ਸਤਿੰਦਰ ਜੈਨ ਪਿਆ, ਬਖਸ਼ਿਆ ਹੀ ਕਿਸੇ ਨੂੰ ਨਹੀਂ। ਮੈਂ ਹੈਰਾਨ ਹੈ ਝੂਠ ਤੇ ਗੁੰਮਰਾਹ ਕਰਦੇ। ਜੇ ਅਕਾਲੀਆਂ ਨੇ ਕੀਤਾ, ਮੈਂ ਕਹਿੰਦਾ ਬੇੜਾ ਬਹਿ ਜੇ ਉਹਨਾਂ ਬੰਦਿਆਂ ਦਾ, ਉਸ ਪਾਰਟੀ ਦਾ ਨਾ ਬਵੇ ਜਿਹੜੇ ਬੰਦੇ ਨੇ ਕੀਤਾ। ਅਕਾਲੀਆਂ ਨੇ, ਕਾਂਗਰਸ, ਬੀਜੇਪੀ, ਇਹ ਸਾਰੇ ਸਰਕਾਰ ਦੇ ਪਿੱਛੇ 10 ਸਾਲਾਂ ਚ ਰਹੇ। ਆਪਾਂ ਕਹਿ ਨਹੀਂ ਸਕਦੇ ਇਹਨੇ ਵੱਧ ਕੀਤਾ। ਸਾਰੀ ਦੁਨੀਆ ਨੂੰ ਪਤਾ ਕਿਹੜਾ ਬੰਦਾ ਆ, ਕਿਹੜਾ ਮੰਤਰੀ ਆ ਜਿਹੜਾ ਨਸ਼ਾ ਕਰਦਾ, ਸਾਰਿਆਂ ਨੂੰ ਪਤਾ। ਡੋਪ ਟੈਸਟ ਕੌਣ ਕਰਾ ਕੇ ਰਾਜੀ ਨਹੀਂ ਆ। ਮੈਂ ਕਹਿੰਦਾ ਸਾਰੇ ਸਿਆਸਤਦਾਨਾਂ ਨੂੰ ਆਪਣਾ ਡੋਪ ਟੈਸਟ ਕਰਾਉਣਾ ਚਾਹੀਦਾ ਤੇ ਜਨਤਾ ਦੇ ਸਾਹਮਣੇ ਨੰਗੇ ਚਿੱਟੇ ਹੋ ਕੇ ਤੁਰ ਪੈਣਾ ਚਾਹੀਦਾ ਕਿ ਇਹਨਾਂ ਨੇ ਸਾਡਾ punjab ਦਾ ਹਾਲ ਕੀ ਕੀਤਾ। ਨਸ਼ਾ ਤਿੱਗਣਾ ਚੌਗਣਾ ਜਿੰਨਾ ਮਲਟੀਪਲਾਈ ਕਰ ਲਓ ਓਨਾ ਹੋ ਗਿਆ ਤੇ ਸਾਡੀ ਸੁਸਾਇਟੀ ਦਾ ਕੰਜਰਖਾਨਾ, ਮੈਂ ਕਹਿੰਦਾ ਬੇੜਾ ਗਰਕ ਹੀ ਇਹਨਾਂ ਨੇ ਕਰਕੇ ਰੱਖ ਦਿੱਤਾ ਸੁਸਾਇਟੀ ਨੇ।
ਜੇਕਰ ਗੱਲ ਕਰੀਏ ਮੁੱਦਿਆਂ ਨੂੰ ਲੈ ਕੇ, punjab ਦੇ ਵਿੱਚ ਹਰ ਮੁੱਦਾ ਭਖ ਜਾਂਦਾ ਵਾ, ਹਰ ਗੱਲ ਤੇ ਕੰਟਰੋਵਰਸੀ ਹੋਣੀ ਸ਼ੁਰੂ ਹੋ ਜਾਂਦੀ ਆ। ਲੱਗਦਾ ਕਿ ਜਿਹੜੇ punjab ਦੇ ਸਿਆਸਤਦਾਨ ਨੇ ਜਾਂ ਜਿਹੜੇ ਵੋਟਾਂ ਦੇ ਵਿੱਚ ਖੜ੍ਹਦੇ ਨੇ, ਇਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਕਰੋੜਾਂ ਦੀਆਂ ਬਣ ਜਾਂਦੀਆਂ ਨੇ ਇਹਨਾਂ ਦੇ ਵਰਕ ਦੇ ਟਾਈਮ ਦੇ ਉੱਪਰ, ਇਹਨਾਂ ਉੱਪਰ ਕਾਰਵਾਈਆਂ ਪੈਣੀਆਂ ਚਾਹੀਦੀਆਂ ਨੇ ਕਿ 5 ਤੋਂ 10 ਸਾਲ ਦੇ ਅਗਰ ਕਾਰਗੁਜ਼ਾਰੀ ਦਾ ਸਮਾਂ ਮਿਲਦਾ, ਉਦੋਂ ਹਜ਼ਾਰਾਂ ਕਰੋੜ ਦੀਆਂ ਪ੍ਰਾਪਰਟੀਆਂ, ਬਿਲਡਿੰਗਾਂ ਕਿੱਦਾਂ ਬਣ ਜਾਂਦੀਆਂ ਨੇ, ਇਹਨੂੰ ਲੈ ਕੇ ਜਾਂਚ ਹੋਣੀ ਚਾਹੀਦੀ ਹੈ।
ਜਾਂਚ ਨਹੀਂ, ਮੈਂ ਤਾਂ ਕਹਿੰਦਾ ਇਹਨਾਂ ਲੀਡਰਾਂ ਦੀ ਮੱਤ ਹੀ ਮਰ ਗਈ ਆ। ਇਹਨਾਂ ਨੂੰ ਹਰਾਮ ਪਤਾ ਨਹੀਂ ਪਚਣਾ ਸ਼ੁਰੂ ਕਿਵੇਂ ਹੋ ਗਿਆ। ਇਧਰ ਗਰੀਬ ਬੰਦੇ ਦੇ ਘਰੇ ਏਸੀ ਨਹੀਂ ਹੈਗਾ, ਪੱਖਾ ਚੱਲਦਾ ਨਹੀਂ, ਰਾਤੀ ਬੱਤੀ ਚੱਲ ਜਾਂਦੀ, ਲੋਕਾਂ ਨੂੰ ਨੀਂਦ ਨਹੀਂ ਆਉਂਦੀ ਤੇ ਲੋਕਾਂ ਨੇ ਇੱਕ ਇੱਕ ਕਮਰੇ 'ਚ ਦੋ ਦੋ ਏਸੀ ਲਵਾਏ ਨੇ। ਜਿਹੜੇ ਮੰਤਰੀ ਨੇ ਆਲੀਸ਼ਾਨ 6-6 ਬੈੱਡਰੂਮਾਂ ਦੀਆਂ ਕੋਠੀਆਂ, ਨਵੀਆਂ ਫੋਰਚੂਨਰਾਂ ਕਢਾਈਆਂ। ਇਹ ਤਾਂ ਉਹਨਾਂ ਦਾ ਜਿਵੇਂ ਆਈਸਬਰਗ ਦੀ ਟਿਪ ਹੁੰਦੀ ਆ, 1% ਹੀ ਆ ਉਹਨਾਂ ਦਾ ਜੋੜਾ ਵਿਖਾਉਂਦੇ ਨੇ। ਜਿਹੜਾ ਅਮਰੀਕਾ, ਕੈਨੇਡਾ ਹਜ਼ਾਰਾਂ ਕਿੱਲਿਆਂ ਦੇ ਲੋਕਾਂ ਫਾਰਮ ਲਿੱਤੇ ਨੇ, ਪਾਰਕਿੰਗ ਲੋਟ ਲਿੱਤੇ ਨੇ, ਢਾਬਿਆਂ ਤੱਕ ਦੇ ਅੰਦਰ ਇਹਨਾਂ ਸ਼ੇਅਰ ਪਵਾ ਲਏ। ਦੁਰ ਫਿੱਟੇ ਮੂੰਹ ਇਹੋ ਜਿਹੇ ਲੀਡਰਾਂ ਦਾ ਜਿਨ੍ਹਾਂ ਨੇ ਸਾਡਾ ਤੇ ਸਾਡੀ ਸੁਸਾਇਟੀ ਦਾ ਬੇੜਾ ਗਰਕ ਕਰਕੇ punjab ਨੂੰ ਨਸ਼ਟ ਕਰਨ ਦੇ ਉੱਤੇ ਤੁਰ ਪਿਆ। ਹੱਥ ਜੋੜ ਕੇ ਬੇਨਤੀ ਕਰਦਾ, ਪੰਜਾਬੀਓ ਸੁਚੇਤ ਹੋ ਜਾਓ, ਪਾਰਟੀ ਤੋਂ ਉੱਤੇ ਉੱਠ ਕੇ ਵਧੀਆ ਲੀਡਰ ਕਰੋ, ਇਹਨਾਂ ਨੂੰ ਘੇਰੋ, ਇਹਨਾਂ ਤੋਂ ਸਵਾਲ ਜਵਾਬ ਪੁੱਛੋ ਜਿਨ੍ਹਾਂ ਨੇ ਤੁਹਾਡੇ punjab ਨੂੰ 4 ਲੱਖ ਦੇ ਕਰੋੜ ਦੇ ਕਰਜ਼ੇ 'ਚ ਪਾ ਕੇ ਸਾਡਾ ਦਾ ਸਾਰਾ punjab ਬਾਹਰ ਕਰਤਾ ਤੇ ਭਈਏ punjab 'ਚ ਵਾੜਤੇ ਨੇ।
ਨੌਜਵਾਨ ਜਿਹੜੇ ਬਾਹਰ ਜਾ ਰਹੇ ਨੇ, ਆਖਰੀ ਸਵਾਲ ਹੈ, ਉਹਨਾਂ ਨੂੰ ਕੀ ਜਿਹੜੀ ਰਾਏ ਦੇਣਾ ਚਾਹੋਗੇ?
ਉਹਨਾਂ ਵਿਚਾਰਿਆਂ ਕੋਲ ਹੈ ਕੀ? ਇੱਥੇ 2 ਕਿੱਲੇ ਪੈਲੀ ਆ ਤੇ 2 ਕਿੱਲੇ ਪੈਲੀ ਦੇ ਅੰਦਰ ਬੰਦਾ ਜਾਵੇ ਤੇ ਜਾਵੇ ਕਰੇ ਕੀ? ਬੰਦੇ ਦੇ ਕੋਲ ਬਚਿਆ ਹੀ ਕੱਖ ਨਹੀਂ ਆ, ਪੈਲੀ ਹੈ ਨਹੀਂ, ਜੌਬਸ ਹੈ ਨਹੀਂ, ਨਸ਼ਾ ਵਿਕੀ ਜਾਂਦਾ ਹੈ, ਫਿਰੌਤੀਆਂ ਗੋਲੀਆਂ ਗੈਂਗਸਟਰ ਚੱਲ ਰਹੇ ਨੇ, ਕੋਈ ਇੱਥੇ ਚੱਜ ਦਾ ਕੰਮ ਹੈਗਾ ਨਹੀਂ, ਕੋਈ ਬੁੱਢੀ ਬਾਜੀ ਦੇ ਅੰਦਰ ਫਸਿਆ, ਕੋਈ ਕਿਤੇ ਫਸਿਆ। ਮੈਂ ਹੈਰਾਨ ਆ ਲੋਕੀ ਬਾਹਰ ਜਾ ਕੇ ਕਰਨ ਕੀ, ਬਾਹਰ ਜਾ ਕੇ ਸਾਡੀ ਸੁਸਾਇਟੀ ਕੀ ਕਰਨ ਦੀ ਆ? ਕੋਈ ਨਸ਼ਿਆਂ ਤੇ ਲੱਗਿਆ, ਕੋਈ ਚਿੱਟਾ ਵੇਚਣ ਦਿਆ, ਕੋਈ ਬੰਦਾ ਪ੍ਰੋਸਟੀਟਿਊਸ਼ਨ ਦੇ ਅੰਦਰ ਕੁੜੀਆਂ ਪਈਆਂ। ਸੱਚੀਆਂ ਗੱਲਾਂ, ਮੇਰੀਆਂ ਗੱਲਾਂ ਕੌੜੀਆਂ ਲੱਗਣੀਆਂ, ਗੱਲਾਂ ਸੱਚੀਆਂ ਕਰਨ ਦਿਆ।
ਬਾਹਰ ਜਾਵੇ, ਅੰਦਰ ਜਾਵੇ ਬੰਦਾ, ਬਾਹਰ 25-30 ਲੱਖ ਲਾਉਣ ਤੋਂ ਚੰਗਾ ਇੱਥੇ 2-3 ਲੱਖ ਲਾ ਕੇ ਤੇ ਡੇਅਰੀ ਦੀ ਫਾਰਮਿੰਗ ਸ਼ੁਰੂ ਕਰੇ, ਚਾਰ ਪੰਜ ਮੱਝਾਂ ਰੱਖ ਕੇ ਡੇਅਰੀ ਦਾ ਕੰਮ ਕਰੇ, ਖਾਦ ਦਾ ਸਟੋਰ ਖੋਲੇ, ਇਨਵੈਸਟਮੈਂਟ ਕਰੇ। ਬਾਹਰ ਕੱਖ ਨਹੀਂ ਜੇ ਪਿਆ, ਬਾਹਰ ਹੋਰ ਮੰਦਾ ਹਾਲ ਆ।
ਸੋ ਇਹ ਸਨ ਸਾਡੇ ਨਾਲ ਅਰਜੁਨ ਸੰਧੂ ਸਰਹਾਲੀ ਤੋਂ। ਕਾਫੀ ਜਿਹੜੀਆਂ ਉਹਨਾਂ ਨੇ ਮੁੱਦਿਆਂ ਦੇ ਉੱਪਰ ਗੱਲਾਂ ਕੀਤੀਆਂ। ਜੇਕਰ ਗੱਲ ਕਰੀਏ, ਗਰਮ ਜੋਸ਼ੀ ਦੇ ਨਾਲ ਸਰਕਾਰਾਂ ਦੇ ਉੱਪਰ ਜਿਹੜੇ ਨੇ ਤੀਰ ਵੀ ਕੱਸੇ, ਨਿਸ਼ਾਨੇ ਵੀ ਕੱਸੇ। ਸੋ ਇਦਾਂ ਹੀ ਹੋਰ ਜਿਹੜੇ ਨੌਜਵਾਨ ਨੇ, ਹੋਰ ਜਿਹੜੇ ਸਿਆਸਤਦਾਨ ਨੇ, ਉਹਨਾਂ ਦੀਆਂ ਸੋਚ, ਉਹਨਾਂ ਦੀਆਂ ਗੱਲਾਂ ਲੈ ਕੇ ਤੁਹਾਡੇ ਸਾਹਮਣੇ ਆਉਂਦੇ ਰਵਾਂਗੇ। ਸੋ ਦੇਖਦੇ ਰਹੋ VISHV UJALA TV. ਮੈਂ ਦਾਨਿਸ਼, ਕੈਮਰਾਮੈਨ ਸੁਜਲ ਸੋਨੀ ਦੇ ਨਾਲ। ਧੰਨਵਾਦ ਜੀ।